ਕੀ ਗੱਲ ਬਾਤ ਹੋ ਅਰੇ ਬੇੜੇ ਚੋਕ ਲਿਆਏ ਬੋਤਵਾਰ ਨੂੰ ਪਰੋਂ ਵੀ ਕੁੱਟਦੇ ਲਿਆਏ ਆਏ ਘਰ ਵੀ ਨਹੀਂ ਚੜਿਆ ਇਹ ਚੋਕੀ ਜਿਹੀ ਕੁਕਿਆ ਅੱਜ ਤਾਂ ਮਾਰ ਮਾਰ ਕੇ ਨਾ ਮਾਰ ਕੇ ਪਿਆ ਚਿੱਟੇ ਦੇ ਕੇਸ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ ਹੋਈ ਚੌਂਕੀ ਵਿੱਚ ਮੌਤ ਪਰਿਵਾਰਕ ਮੈਂਬਰਾਂ ਨੇ ਲਗਾਏ ਪੁਲਿਸ 'ਤੇ ਔਟਮਾਰ ਕਰਕੇ ਮਾਰਨ ਦੇ ਦੋਸ਼ ਮਾਮਲਾ ਸਾਹਮਣੇ ਆ ਰਿਹਾ ਹੈ ਅੰਮ੍ਰਿਤਸਰ ਤੋਂ ਮਾਮਲਾ ਅੰਮ੍ਰਿਤਸਰ ਦੇ ਪੁਲਿਸ ਚੌਂਕੀ ਪੈਜਪੁਰਾ ਤੋਂ ਸਾਹਮਣੇ ਆਇਆ ਜਿੱਥੇ ਚਿੱਟੇ ਦੇ ਕੇਸ ਵਿੱਚ ਫੜੇ ਨੌਜਵਾਨ ਦੀ ਪੁਲਿਸ ਚੌਂਕੀ ਵਿੱਚ ਮੌਤ ਹੋਣ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਰੋਸ ਪ੍ਰਦਰਸ਼ਨ ਟਰਨਾ ਲਗਾਇਆ ਗਿਆ ਹੈ ਦੱਸਦੀ ਕਿ ਪੁਲਿਸ ਤੇ ਨੌਜਵਾਨ ਦੀ ਕੁੱਟਮਾਰ ਕਰਨ ਦੇ આરોਪ ਲਗਾਏ ਗਏ ਹਨ ਇਸ ਸਬੰਧੀ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਿਸੇ ਵੀ ਚਿੱਟੇ ਦੇ ਕਾਰੋਬਾਰ ਵਿੱਚ ਸ਼ਮੂਲੀਅਤ ਨਹੀਂ ਸੀ ਪਰ ਪੁਲਿਸ ਵੱਲੋਂ ਜਾਣਬੁੱਝ ਕੇ ਉਸ ਨੂੰ ਘਰੋਂ ਚੱਕ ਕੇ ਚੌਂਕੀ ਵਿੱਚ ਲਿਆਂਦਾ ਉਸ ਦੀ ਨਜਾਇਜ਼ ਕੁੱਟਮਾਰ ਅਨਮਨੁੱਖੀ ਤਸ਼ੱਦਦ ਕੀਤਾ ਗਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ ਸਾਡੀ ਨਵੀਂ ਵਾਦੀ ਮਹਿਜਪੁਰਾ ਥਾਣਾ ਘੜਾ ਇਹ ਮੇਝਾ ਰੋਠਾਣਾ ਪੈਂਦਾ ਵਾ ਘਰੋਂ ਚੱਕਿਆ ਸੀ ਮੇਰੇ ਘਰੋਂ ਚੱਕਿਆ ਵਾ ਘਰੋਂ ਚੱਕਿਆ ਅੱਗੇ ਸਾਡੇ ਦੋ ਬੇਟੇ ਨਾ ਘਰੋਂ ਮਾਰ ਕਿਤੇ ਇਹਨੂੰ ਚੋਕ ਲਿਆਏ ਇਹਨੂੰ ਮਾਰ ਕੇ ਇਹਨਾਂ ਦੇ ਕੋਟ-ਕੋਟ ਕੇ ਮਾਰ ਦਿੰਦਾ ਪੁੱਛੋ ਅਗਰ ਸਾਹਮਣੇ ਪੁੱਤਰ ਹੈ ਦੋ ਹੀ ਕਸੂਰ ਨਹੀਂ ਕੋਈ ਕਸੂਰ ਨਹੀਂ ਨਜਾਇ ਚੋਕ ਲਿਆਏ ਤੁਹਾਨੂੰ ਜਦੋਂ ਘਰੋਂ ਚੱਕਿਆ ਤੁਸੀਂ ਪੁੱਛਿਆ ਨਹੀਂ ਕਸੂਰ ਕੋਈ ਆ ਇਹ ਘਰ ਨਹੀਂ ਆਇਆ ਇਹਨੂੰ ਕੋਟਿੰਗਾਂ 'ਚ ਕੰਮ ਕਰਦੇ ਆ ਇਹਨੂੰ ਕੋਟਿੰਗਾਂ 'ਚ ਕੰਮ ਕਰਸਣ ਪਤਾ ਵੀ ਨਹੀਂ ਗਾ ਵੀ ਚੋਕਿਆ ਕੱਲਾ ਬੇਟਾ ਕਰ ਰਹੀਗਾ ਕਿੰਨੇ ਵੀ ਮਰਦ ਮੋਟੇ 3 ਸਾਲ ਇਹ ਕੰਮ ਕਰਦਾ ਸਿੱਕਾ ਰਾਤ ਦਾ ਕੰਮ ਖਾਂਦਾ ਹੀ ਤੇ ਹੁਣ ਕੀ ਕਹਿੰਦੇ ਬੁਲਤ ਕੁਛ ਨੇ ਕੁਛ ਨਹੀਂ ਹਜੇ ਕੀ ਕਰਦਾ ਇਹ ਗੱਲਬਾਤ ਕਰ ਤੁਹਾਨੂੰ ਕਹਿੰਦੇ ਕਿ ਇੱਥੋਂ ਹੀ ਫੋਨ ਲਗਿਆ ਵਾ ਇੱਥੋਂ ਹੀ ਫੋਨ ਗਿਆ ਵਾ ਹੋਰ ਤੁਸੀਂ ਕਿ ਧਰਨਾਲਾ ਧਰਨਾਲਾ ਆਇਆ ਸੀ ਤੁਹਾਨੂੰ ਸਾਰਾ ਇਨਸਾਫ ਚਾਹੀਦਾ ਤੁਹਾਨੂੰ ਕੀ ਲੱਗਦਾ ਮੰਮੀ ਹੋ ਜੀ ਮੰਮੀ ਅੱਛਾ ਮੈਂ ਕੱਟੀ ਜੀ ਹਾਂਜੀ ਉਹ ਕਰੇ ਮੇਰਾ ਨਾਮ ਸਮੀਰ ਹੈ ਕੀ ਲੱਗਦਾ ਜੀ ਜਿਹੜੇ ਮੁੰਡੇ ਦੀ ਮੋਤ ਹੈ ਮੇਰਾ ਬਸਖਾ ਭਰਾ ਵਾ ਆਪਣੇ ਵੇਖ ਕੇ ਕੀ ਹੋਇਆ ਕੀ ਆ ਗੋਆ ਨਾ ਕੱਲ ਪਰ ਚੋਕੇ ਲੈ ਗਿਆ ਇਹ ਭਰਾ ਨੂੰ ਹਾਂ ਘਰਾਂ ਨੇ ਕੁੱਟ ਮਾਰ ਕੀਤੀ ਨੇ ਪਿਸਤੋਲ ਦੇ ਬਾਟੇ ਵੀ ਮਾਰੇ ਉਹਰੇ ਇੱਥੇ ਆਹ ਮੁੰਡੇ ਨੇ ਅੰਦਰ ਵਰਗੇ ਚੀਕਣੇ ਆ ਬਾਹਰ ਦਾ ਕਈ ਇਹਨਾਂ ਦੀ ਅੱਛਾ ਇਹ ਚੌਂਕੀ ਸੁਰੱਖਿਆ ਲਈ ਬਣਾਈ ਨੇ ਤੇ ਮਾਰ ਲਈ ਬਣਾਈ ਉਹਨਾਂ ਨੇ ਹਾਂ ਹਾਂ ਤੁਹਾਨੂੰ ਤੁਹਾਨੂੰ ਕਿੱਥੇ ਪਤਾ ਲੱਗਾ ਕਿ ਇਹ ਹੋਦ ਹੋ ਗਈ ਹੈ ਤੁਹਾਨੂੰ ਇਹ ਹੈਗੇ ਭਾਈ ਇਹਨਾਂ ਨੂੰ ਦੱਸਿਆ ਸੀ ਇਹਨੂੰ ਅੱਛਾ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਫੋਟ ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ ਕਦੀ ਨਹੀਂ ਮਿਲੇ ਮਿਲਣ ਨਹੀਂ ਦਿੱਤਾ ਨਾ ਨਹੀਂ ਮਿਲਣ ਦਿੱਤਾ ਮਿਲਣ ਨਹੀਂ ਦਿੱਤਾ ਹਾਂ ਇਹ ਤੇ ਬੋ ਮੁੰਡੇ ਦੀ ਮੌਤ ਹੋ ਗਈ ਹੁਣ ਇਹਦਾ ਜੁਮੇਵਾਰ ਕੌਣ ਹੈ ਪੁਲਸੀ ਆ ਹੋਰ ਕਹਾਈ ਥੋੜਾ ਹਣਾ ਪੁਲਸੀ ਹੈ ਜੁਮੇਵਾਰ ਜਿਹੜੇ ਚੁੱਕ ਕੇ ਲੈ ਕੇ ਆਏ ਚੁੱਕੇ ਲੈ ਗਿਆ ਜਿਹੜੇ ਕਾਰਨਾਂ ਚ ਚੁੱਕ ਕੇ ਲੈ ਕੇ ਆਏ ਕੀ ਕਾਰਨ ਸੀ ਕੀ ਪਰਚਾ ਹੈ ਕਹਿੰਦੇ ਜਿੱਡਾ ਵੇਚਦਾ ਵਾ ਉਹ ਰਿਵ ਜਾਂ ਨਸ਼ਾ ਦਾ ਕਰ ਨਹੀਂ ਕਰਦਾ ਉਹਨੇ ਵੇਚਿਆ ਕਦੀ ਜਿੱਡਾ ਨਹੀਂ ਉਹ ਦਰੂ ਧੱਕ ਵੀਦਾ ਬਸ ਅੱਛਾ ਕੀ ਮੰਗ ਕਰਦੇ ਇਨਸਾਨ ਦੀ ਕੀ ਮੰਗ ਕਰਦੇ ਇਨਸਾਨ ਮੰਗ ਲੇ ਬਸ ਕੀ ਮੰਗਿਆ ਮੰਗਦੇ ਚ ਕੀ ਚਾਹੁੰਦੇ ਹੋ ਮੰਗਵਾ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਬਿਲਕੁਲ ਪੁਲਸ ਵਾਲਿਆਂ ਦੇ ਤਾਂ ਕਾਹਲੀ ਕੰਡਾ ਜੀ ਗੱਲ ਸੌਣ ਤੱਕ ਕਾਹੂੰਂ ਦਿਆ ਸਾਰੇ ਆ ਨਾ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ ਕਿੰਨੇ ਦਿਨਾਂ ਤੋਂ ਚਾਰ ਦਿਨ ਹੋ ਗਏ ਇਹਨਾਂ ਨੂੰ ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹਾਂਜੀ ਥਾਣੇ ਦੇ ਵਿੱਚ ਆ ਠੀਕ ਆ ਤਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਥਾਣੇ ਦੇ ਅੰਦਰ ਹੀ ਮੌਤ ਹੋਈ ਬਸ ਠੀਕ ਆ ਹਾਂ ਜੀ ਬੈਠੀ ਆ ਆਪਣਾ ਨਾਮ ਮੇਰਾ ਨਾਮ ਸੁਨਿਆਣਾ ਸਰ ਸਾਹਮਣੇ ਦੇਖ ਕੇ ਕੀ ਤੁਹਾਡਾ ਕੋਈ ਲੱਗਦਾ ਜੀ ਮੇਰਾ ਘਰ ਵਾਲਾ ਹੀ ਸਰ ਕਿੰਨੀ ਉਮਰ ਚੋਦੀ ਉਹਨਾਂ ਦੀ 30 ਸਾਲ ਹੈ ਕਿਹੜੇ ਕੇਸ ਪੁਲਿਸ ਲੱਗੇ ਆ ਜੀ ਸਰ ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ ਨਸ਼ਾ ਨਹੀਂ ਹੀ ਉਹ ਵੇਚਦਾ ਉਹ ਠੀਕ ਕਰੇ ਲੰਮੇ ਪਿਆਨ ਜਿਆ ਚੋਕਲੇ ਆ ਮੇਰਾ ਬੇਟਾ ਵੀ ਨਾਲ ਹੀ ਬੇਟਾ ਦੇ ਸਾਹਮਣੇ ਕੁੱਟਦਾ ਲਿਆਏ ਉਹਨੂੰ ਮਾਰਤਾ ਇਹਨਾਂ ਨੇ ਮਾਰਤਾ ਅੱਛਾ ਹੁਣ ਕੀ ਹੋਇਆ ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਪਤਾ ਨਹੀਂ ਸਰ ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ ਨਹੀਂ ਅੰਦਰ ਹੀ ਹੋਈ ਥਾਣੇ ਹਾਂ ਥਾਣੇ ਚ ਹੀ ਹੋਈ ਆ ਆ ਮੇ ਤਰ ਇਹ ਵੀ ਕੁੱਟਿਆ-ਕੁੱਟ ਦੇ ਲਿਆਏ ਇੱਥੇ ਤੱਕ ਮੋੜ ਤਾਂ ਕਦੋਂ ਪਤਾ ਲੱਗਾ ਤੁਹਾਨੂੰ ਮੋੜ ਦਾ ਸਾਨੂੰ ਦੱਸਿਆ 2 ਵਜੇ 2 ਵਜੇ ਨਹੀਂ ਜਦੋਂ ਵਿੱਚ ਮਿਲਣਾ ਹੈ ਕਦੇ ਉਹਨੇ ਕਿਹਾ ਵੀ ਮੈਨੂੰ ਜਾਦਾ ਕੁੱਟਦੇ ਆ ਹਾਂ ਸਰ ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ ਮੈਨੂੰ ਬਹੁਤ ਕੁੱਟਿਆ ਮੇਰੀਆਂ ਲੱਤ ਵੀ ਤੋੜੀ ਆ ਮੇਰੇ ਦਰਦੋਂੋਂ ਆਂਡੀ ਆ ਮੈਨੂੰ ਦਵਾਈ ਲੈ ਦੇ ਇਹਦਾ ਨਾਮ ਲੰਦੇ ਵੀ ਕਿਹਦੇ ਮੁਲਾਜ਼ਮ ਸਰ ਮੁਲਾਜ਼ਮ ਦਾ ਨਾਮ ਹੀ ਮੈਨੂੰ ਪਤਾ ਅੰਦਰ ਕੁੱਟਿਆ ਸੀ ਹਾਂ ਅੰਦਰ ਕੁੱਟਿਆ ਮੈਂ ਕਿ ਇੱਕ ਹਫ਼ਤਾ ਹੋ ਗਿਆ ਪੁਲਿਸ ਰਿਮਾਂਡ ਤੇ ਰੱਖਿਆ ਹੋਇਆ ਪੰਜ ਦਿਨ ਹੋ ਗਏ ਸਰ ਉਹਨੂੰ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਸਰ ਕੀਤਾ ਹੀ ਕੱਲ ਕ ਪਰ ਜੇਲ ਨਹੀਂ ਭੇਜਦੇ ਹੀ ਸਰ ਜੇਲ ਨਹੀਂ ਭੇਜਦੇ ਹਾਂਜੀ ਰਿਮਾਂਡ ਲਿੱਤਾ ਹਾਂਜੀ ਰਪਾ ਜੀ ਕਿਸ ਤਰ੍ਹਾਂ ਦੇਖਦੇ ਆ ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਜੇ ਬੰਦਾ ਮਰਜ਼ੀ ਦੇ ਸਰ ਗੱਲ ਤਾਂ ਇਨਸਾਫ ਮਿਲਣਾ ਚਾਹੀਦਾ ਵਾ ਸਭ ਨੇ ਕੀ ਮੰਗਦੀ ਬੰਦ ਕਰਦੇ ਕੀ ਮੰਗਦੇ ਕਿਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਚੋਕ ਕੇ ਲਿਆਏ ਸਰ ਜਿਹੜੇ ਚੋਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਮੰਨਦਾ ਤੁਹਾਡੀ ਪੂਰੀ ਹੁੰਦੀ ਜੇ ਨਹੀਂ ਸਾਥ ਮਿਲਦਾ ਕੀ ਕਰੋਗੇ ਕੋਈ ਨਹੀਂ ਇੱਥੇ ਤਰਨਾਲਾ ਛੱਡਾਂਗੇ ਭਾਵੇਂ 10 ਦਿਨ ਨਾ ਲਾਸ਼ ਦਾ ਸਸਕਾਰ ਕਰਨਾ ਪਵੇ ਇੱਥੇ ਰਹਿਣਾ ਪਊਗਾ ਡੈੱਡ ਬੁਡੀ ਦਿੱਤੀ ਰਣੀ ਨਹੀਂ ਸਰ ਅਜੇ ਤੱਕ ਨਹੀਂ ਦਿੱਤੀ ਕਿੱਥੇ ਰੱਖੀ ਜੰਨਾਂ ਨੇ ਪਤਾ ਨਹੀਂ ਇਹ ਵੀ ਨਹੀਂ ਦੱਸਣ ਦੇ ਅਜੇ ਤੱਕ ਕਿੰਨੀ ਉਮਰ ਚਾਚਾ ਸਾਹਿਬ ਆ ਕੇ 30 ਸਾਲ ਸਰ 20 ਸਾਲ ਬਸ ਹਾਂਜੀ ਇੱਕ ਬੇਟਾ ਹਾਂਜੀ ਭਾਈ ਇਹਨਾਂ ਦੀ ਕਾਰ। ਲੜਕੇ ਦੀ ਮੌਤ ਹੋਈ ਕਹਿੰਦੇ ਥਾਂ। ਸਾਨੂੰ ਪਤਾ ਲੱਗੇ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾ ਲਾਤ ਦੇ ਵਿੱਚ ਥੋੜੀ ਤਬੀਅਤ ਖਰਾਬ ਹੋ ਗਈ ਸੀ। ਉਸਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚਓ ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ ਨਾਲ ਦੀ ਨਾਲ ਗੁਨਾਨਗ ਦੇ ਹਸਪੀਟਲ। ਕਿੱਥੇ ਕੀ ਜਿਹੜੇ ਇਲਾਜ ਉਸਦੀ ਡੈਥ ਹੋ ਗਈ ਸੀ ਜੀ। ਸਰ ਉਹ ਮਾਰ ਕੇ ਬਣਾਉਣ ਦੇ ਅੰਦਰ ਹੋਈ ਹੈ ਕਿ ਯਾ ਹਸਪੀਟਲ ਦੇ ਵਿੱਚ ਨਹੀਂ ਇਹ ਹਸਪੀਟਲ ਦੇ ਵਿੱਚ ਹੋਈ ਸੀ ਵੈਨ ਹੀ ਵਾਸ ਅੰਡਰਗੋਇੰਗ ਟ੍ਰੀਟਮੈਂਟ ਉਦੇ ਟਾਈਮ ਤੇ ਇਹਦੀ ਡੈਥ ਹੋਈ ਸਰ ਇਹ ਜਿਹੜਾ ਲਿਆਦਾ ਸ਼ਖਸ ਇਹ ਕਿਹੜੇ ਕੇਸ ਚ ਲੈ ਕੇ ਆਏ ਸੀ ਇਹ ਐਨਡੀ ਦੇ ਕੇਸ ਚ ਸੀਗਾ ਤੇ ਇਹਦੇ ਚ ਜਿਹੜੀ ਰਿਪੋਰਟਸ ਆਈ ਹੈਗੀਆਂ ਉਹਦੇ ਚ ਵੀ ਡਾਕਟਰ ਨੇ ਕਿਹਾ ਕਿ ਨੋ ਇਨਜਰੀ ਫਰੈਸ਼ ਇਨਜਰੀਜ਼ ਫਾਊਂਡਰ ਐਨੀਥਿੰਗ ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ ਇਹਨਾਂ ਨੂੰ ਪ੍ਰੋਪਰ ਬਿਸਕਟ ਚਾਹ ਜੋ ਵੀ ਖਾਣਾ ਦੇ ਕੇ ਗਈ ਸੀ ਇਹਨਾਂ ਨੇ ਖਾਇਆ ਬਸ ਇਹ ਸਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨੀਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟ੍ਰੀਟਮੈਂਟ ਇਹਨਾਂ ਦੀ ਦੇ 30 ਸੈਡਮਾਈਸ ਤੇ ਸਰਵਾਈਵਲ ਦਾ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ ਉਦੋਂ ਰੋ ਰਿਹਾ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬੋਝਦਾ ਮੇਰਾ ਮੇਰਾ ਇਲਾਜ ਕਰਵਾਓ ਇਹਨੂੰ ਬਤਾ ਕੇ ਐਵੇਂ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਦਾ ਕਰਵਾਇਆ ਸੀਗਾ ਅੰਦਰ ਕੋ ਸਨੋ ਫਰੈਸ਼ ਇੰਜੀ ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਤਾਇਦਾ ਇਹਦੇ ਤੇ ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਬੈਠਦੀ ਸਭ ਕੁਝ ਹੁੰਦਾ ਆਫਟਰ ਪੋਸਟਮਾਰਟਮ ਚ ਕਲੀਅਰ ਹੋਈ ਜਾਏਗਾ ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ ਪਰ ਮੁੱਦਬਾ ਤਾਂ ਲੈ ਕੇ ਆਇਆ ਤੇ ਸਾਡੇ ਰਿਮਾਂਡ ਤੇ ਗੱਸ ਹਾਂਜੀ ਰਿਮਾਂਡ ਤੇ ਕਸਟਡੀ ਚ ਅਸੀਂ ਪੇਜ ਵੇਸੀ ਕੇ ਉਹ ਟਾਜਟ ਰਿਮਾਰਡ ਤੇ ਸੀ ਕੋਈ ਇੱਕ ਮਲਾਜਬ ਦੋਤੇ ਕਹਿੰਦੇ ਤੇ ਨੇ ਕਿ ਉਹਨਾਂ ਬਲੋਕ ਘਰੋਂ ਘੋਟ ਦੇ ਲਿਆਂਦੇ ਗਿਆ ਸੀ ਸਾਡੇ ਕੋਲ ਸਾਰਾ ਗਰੂਪ ਜੀ ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ ਉਦੇ ਵਿੱਚ ਹੁਣ ਹਾਊ ਕੈਨ ਦੇ ਕੈਨ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ ਕੋਈ ਐਸਆਈ ਵੀ ਪੋਜ਼ਿਟਿਵ ਵੀ ਹੈਗਾ ਸੀ ਅਭੀ ਲਿਖਿਆ ਹੋਇਆ ਐਚਸੀਪੀ ਤੇ ਐਚਆਈਵੀ ਦਾ ਵੀ ਟੈਸਟ ਹੋਇਆ ਜੀ ਰਿਪੋਰਟ ਦੇ ਵਿੱਚ ਆਇਆ ਥੈਟ ਸਜੈਸਟ ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ ਜੋ ਕਿ ਅਸੀਂ ਜਿਸ ਕੇਸ ਚ ਪੜਿਆ ਹੈਗਾ ਖਾਣੇ ਦੇ ਬਾਹਰ ਧਰਨਾ ਲਗਾਇਆ ਹੁਣ ਉਹ ਕਿਸ ਤਰੀਕੇ ਨਾਲ ਪਹੁੰਚ ਨੂੰ ਕਰਦੇ ਪਏ ਉਹਨਾਂ ਨੂੰ ਕਿਸ ਤਰ੍ਹਾਂ ਇਹ ਹੈ ਕਿ ਕੀ ਆਸ਼ਵਾਸਨ ਉਹਨਾਂ ਨੂੰ